ਸਕਾਲਰਸ਼ਿਪ ਇੱਕ ਅਜਿਹੀ ਆਰਥਿਕ ਮਦਦ ਹੈ ਜੋ ਵਿਦਿਆਰਥੀਆਂ ਨੂੰ ਉਹਨਾਂ ਦੀ ਪੜ੍ਹਾਈ ਨੂੰ ਜਾਰੀ ਰੱਖਣ ਲਈ ਦਿੱਤੀ ਜਾਂਦੀ ਹੈ। ਇਹ ਮਦਦ ਸਰਕਾਰ, ਵਿੱਦਿਅਕ ਸੰਸਥਾਵਾਂ ਜਾਂ ਨਿੱਜੀ ਸੰਗਠਨਾਂ ਵੱਲੋਂ ਦਿੱਤੀ ਜਾਂਦੀ ਹੈ, ਖਾਸ ਕਰਕੇ ਉਹਨਾਂ ਵਿਦਿਆਰਥੀਆਂ ਨੂੰ ਜੋ ਆਰਥਿਕ ਤੌਰ 'ਤੇ ਪਿਛੜੇ ਨੇ ਜਾਂ ਜੋ ਆਪਣੇ ਮਿਹਨਤ ਅਤੇ ਯੋਗਤਾ ਰਾਹੀਂ ਚੁਣੇ ਜਾਂਦੇ ਨੇ। ਰਕਮ ਨਹੀਂ ਹੁੰਦੀ, ਇਹ ਇੱਕ ਮਾਨਸਿਕ ਅਤੇ ਆਤਮਿਕ ਤਾਕਤ ਵੀ ਹੁੰਦੀ ਹੈ ਜੋ ਵਿਦਿਆਰਥੀ ਵਿੱਚ ਵਿਸ਼ਵਾਸ ਪੈਦਾ ਕਰਦੀ ਹੈ ਕਿ ਉਹ ਕਿਸੇ ਵਿੱਚ ਵੀ ਸਕੂਲ ਦੀ ਵਿੱਦਿਆ ਲੈ ਸਕਦੇ ਨੇ, ਪੜ੍ਹਾਈ ਦੀ ਲੈ ਸਕਦੇ ਨੇ, ਖਾਸ ਕਰਕੇ ਕਿਸੇ ਵੀ ਯੂਨੀਵਰਸਿਟੀ ਵਿੱਚ ਪੜ੍ਹ ਸਕਦੇ ਨੇ ਜੇਕਰ ਉਹ ਸਕਾਲਰਸ਼ਿਪ ਲੈ ਰਹੇ ਨੇ। ਸੋ ਇੱਕ ਤਾਕਤ ਪੈਦਾ ਕਰਦੀ ਹੈ। ਕਈ ਵਾਰ ਇਸ ਤਰ੍ਹਾਂ ਦੀ ਮਦਦ ਦੇਣ ਦੇ ਨਾਲ ਹੁਣ ਕਈ ਹੁਸ਼ਿਆਰ ਵਿਦਿਆਰਥੀ ਮਜਬੂਰੀ ਵਸ਼ ਪੜ੍ਹਾਈ ਛੱਡ ਦਿੰਦੇ ਨੇ। ਇਸ ਲਈ ਇਹ ਸਹਾਇਤਾ ਇੱਕ ਐਸਾ ਢਾਂਚਾ ਹੈ ਜੋ ਵਿਦਿਆਰਥੀਆਂ ਦੇ ਸੁਪਨੇ ਸਾਕਾਰ ਕਰਦੀ ਹੈ। ਸਕਾਲਰਸ਼ਿਪ ਉਹ ਆਧਾਰ ਬਣਦੀ ਹੈ ਜਿਸ ਰਾਹੀਂ ਘੱਟ ਆਮਦਨ ਵਾਲੇ, ਪਛੜੇ ਭਾਗਾਂ ਅਤੇ ਯੋਗਤਾ ਰਾਹੀਂ ਚੁਣੇ ਵਿਦਿਆਰਥੀਆਂ ਨੂੰ ਉੱਚ ਸਿੱਖਿਆ ਪਹੁੰਚ ਮਿਲਦੀ ਹੈ। ਇਸ ਮਦਦ ਰਾਹੀਂ ਵਿਦਿਆਰਥੀ ਆਪਣੀ ਪੜ੍ਹਾਈ ਜਾਰੀ ਰੱਖ ਸਕਦੇ ਨੇ, ਹੋਸਟਲ ਵਿੱਚ ਰਹਿ ਸਕਦੇ ਹਨ ਜਾਂ ਕਿਤਾਬਾਂ ਅਤੇ ਹੋਰ ਅਕਾਦਮਿਕ ਸਾਧਨਾਂ ਦੀ ਖਰੀਦ ਕਰ ਸਕਦੇ ਨੇ। ਸਮਾਜ ਵਿੱਚ ਜਿੱਥੇ ਆਰਥਿਕ ਅਸਮਾਨਤਾ ਹੁੰਦੀ ਹੈ, ਉੱਥੇ ਸਕਾਲਰਸ਼ਿਪ ਵਰਗੀਆਂ ਸਕੀਮਾਂ ਵਿਦਿਆਰਥੀਆਂ ਲਈ ਇੱਕ ਆਸ ਦੀ ਕਿਰਨ ਹੁੰਦੀਆਂ ਨੇ। ਇਹ ਨਾ ਸਿਰਫ ਵਿਦਿਆਰਥੀਆਂ ਦੀ ਮਦਦ ਕਰਦੀਆਂ ਹਨ, ਸਗੋਂ ਸਮਾਜਿਕ ਨਿਆਂ ਦੀ ਸਥਾਪਨਾ ਵੀ ਅਹਿਮ ਭੂਮਿਕਾ ਨਿਭਾਉਂਦੀਆਂ ਹਨ। ਸੋ ਕਾਂਗਰਸ ਦੇ ਸੰਸਦ ਮੈਂਬਰ ਅਤੇ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖ ਕੇ ਕਿਹਾ ਕਿ ਹਾਸ਼ੀਏ 'ਤੇ ਰਹਿਣ ਵਾਲੇ ਭਾਈਚਾਰਿਆਂ ਦੇ ਵਿਦਿਆਰਥੀਆਂ ਲਈ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਦੇਰੀ ਅਤੇ ਅਸਫਲਤਾ ਵੱਡੀ ਚਿੰਤਾ ਦਾ ਵਿਸ਼ਾ। ਇਹ ਪੱਤਰ ਰਾਹੁਲ ਗਾਂਧੀ ਨੇ ਬਿਹਾਰ ਦੇ ਇੱਕ ਹੋਸਟਲ ਦੇ ਹਾਲਾਤ ਦੇ ਜਾਇਜ਼ੇ ਤੋਂ ਬਾਅਦ ਲਿਖਿਆ, ਜਿੱਥੇ ਵਿਦਿਆਰਥੀਆਂ ਨੇ ਮੈਸ ਸਹੂਲਤਾਂ ਦੀ ਕਮੀ ਸਮੇਤ ਕਈ ਮੁੱਦਿਆਂ ਬਾਰੇ ਗੰਭੀਰ ਸ਼ਿਕਾਇਤਾਂ ਵੀ ਕੀਤੀਆਂ। ਦੱਸ ਦਈਏ ਕਿ 10 ਜੂਨ ਨੂੰ ਲਿਖੇ ਪੱਤਰ ਵਿੱਚ rahul gandhi ਨੇ ਲਿਖਿਆ ਕਿ ਉਹ ਦੋ ਅਹੰਕਾਰਪੂਰਨ ਮੁੱਦੇ ਵੱਲ ਧਿਆਨ ਦੇਣ ਦੀ ਮੰਗ ਕਰਦੇ ਨੇ, ਜੋ ਕਿ ਪਛੜੇ ਵਰਗਾਂ ਦੇ ਵਿਦਿਆਰਥੀਆਂ ਲਈ ਸਿੱਖਿਆ ਦੀਆਂ ਰਾਹਾਂ 'ਚ ਰੁਕਾਵਟ ਬਣ ਰਹੇ ਨੇ। ਸਭ ਤੋਂ ਪਹਿਲਾਂ ਦਲਿਤ, ਆਦੀਵਾਸੀ, OBC ਅਤੇ ਘੱਟ ਗਿਣਤੀ ਭਾਈਚਾਰਿਆਂ ਲਈ ਹੋਸਟਲਾਂ ਦੀ ਹਾਲਾਤ ਬਹੁਤ ਹੀ ਖਰਾਬ ਹੈ। ਉਹਨਾਂ ਨੇ ਦਰਭੰਗਾ ਸਥਿਤ ਅੰਬੇਦਕਰ ਹੋਸਟਲ ਦਾ ਹਵਾਲਾ ਦਿੱਤਾ, ਜਿੱਥੇ ਇੱਕ ਕਮਰੇ ਵਿੱਚ 6 ਤੋਂ 7 ਵਿਦਿਆਰਥੀ ਰਹਿ ਰਹੇ ਨੇ। ਪਖਾਨੇ ਗੰਦੇ ਨੇ, ਪੀਣ ਵਾਲਾ ਪਾਣੀ ਸੁਰੱਖਿਅਤ ਨਹੀਂ, ਮੈਸ ਦੀ ਸੁਵਿਧਾ ਨਹੀਂ, ਲਾਇਬ੍ਰੇਰੀ ਜਾਂ ਇੰਟਰਨੈਟ ਵਰਗੀਆਂ ਸਿੱਖਣ ਵਾਲੀਆਂ ਸਹੂਲਤਾਂ ਦੀ ਵੀ ਕਮੀ ਹੈ। ਰਾਹੁਲ ਗਾਂਧੀ ਨੇ ਦੂਜੇ ਮੁੱਦੇ ਵਜੋਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਲੰਬੀ ਦੇਰੀ ਅਤੇ ਅਸਰਦਾਰ ਵੰਡ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਬਿਹਾਰ 'ਚ 3 ਸਾਲ ਤੱਕ ਸਕਾਲਰਸ਼ਿਪ ਪੋਰਟਲ ਨਹੀਂ ਚੱਲਿਆ ਅਤੇ 2021-22 ਵਿੱਚ ਕਿਸੇ ਵੀ ਵਿਦਿਆਰਥੀ ਨੂੰ ਸਕਾਲਰਸ਼ਿਪ ਨਹੀਂ ਮਿਲੀ।
ਇਹਨਾਂ ਰੁਕਾਵਟਾਂ ਕਾਰਨ 2023 ਵਿੱਚ 1.36 ਲੱਖ ਵਿਦਿਆਰਥੀਆਂ ਨੂੰ ਮਿਲਣ ਵਾਲੀ ਸਕਾਲਰਸ਼ਿਪ 2024 ਵਿੱਚ ਘਟ ਕੇ 0.69 ਰਹਿ ਗਈ, 69 ਲੱਖ ਰਹਿ ਗਈ ਹੈ। ਤੇ ਵਿਦਿਆਰਥੀਆਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਮਿਲਣ ਵਾਲੀ ਰਕਮ ਬਹੁਤ ਹੀ ਘੱਟ ਹੈ ਅਤੇ ਅਪਮਾਨਜਨਕ ਹੈ। ਉਹਨਾਂ ਪੱਤਰ ਵਿੱਚ ਇਹ ਵੀ ਲਿਖਿਆ ਕਿ ਇਹ ਮੁੱਦੇ ਸਿਰਫ ਬਿਹਾਰ ਤੱਕ ਸੀਮਿਤ ਨਹੀਂ, ਬਲਕਿ ਪੂਰੇ ਦੇਸ਼ ਵਿੱਚ ਆਮ ਨੇ। ਇਸ ਲਈ ਉਹਨਾਂ ਦੇ ਕੇਂਦਰ ਸਰਕਾਰ ਨੂੰ ਦੋ ਢੁਕਵੇਂ ਕਦਮ ਚੁੱਕਣ ਦੀ ਮੰਗ ਕੀਤੀ। ਪਹਿਲਾ, ਹਰ ਹੋਸਟਲ ਦੀ ਆਡਿਟ ਕਰਵਾਈ ਜਾਵੇ ਅਤੇ ਉਸ ਵਿੱਚ ਸਾਫ਼ ਸਫਾਈ, ਖਾਣ ਪੀਣ ਅਤੇ ਪੜ੍ਹਾਈ ਵਾਲੀਆਂ ਸਹੂਲਤਾਂ ਨੂੰ ਸੁਧਾਰਿਆ ਜਾਵੇ। ਦੂਜਾ, ਸਕਾਲਰਸ਼ਿਪ ਸਮੇਂ ਸਿਰ ਦਿੱਤੀ ਜਾਵੇ, ਰਕਮ ਵਧਾਈ ਜਾਵੇ ਅਤੇ ਰਾਜ ਸਰਕਾਰਾਂ ਨਾਲ ਮਿਲ ਕੇ ਲਾਗੂ ਕਰਨ ਦੀ ਪ੍ਰਕਿਰਿਆ ਨੂੰ ਬਿਹਤਰ ਬਣਾਇਆ ਜਾਵੇ। rahul gandhi ਨੇ ਆਪਣੀ ਚਿੰਤਾ ਪ੍ਰਗਟਾਈ ਹੈ ਕਿ ਪਿਛੜੇ ਦਲਿਤ, ਆਦੀਵਾਸੀ, OBC ਅਤੇ ਘੱਟ ਗਿਣਤੀਆਂ ਭਾਈਚਾਰੇ ਨਾਲ ਸੰਬੰਧਿਤ ਵਿਦਿਆਰਥੀਆਂ ਦੀ ਸਿੱਖਿਆ ਵਿੱਚ ਰੁਕਾਵਟਾਂ ਪੈਦਾ ਹੋ ਰਹੀਆਂ ਨੇ। ਇਹ ਰੁਕਾਵਟਾਂ ਦੋ ਵੱਡੇ ਕਾਰਨਾਂ ਕਰਕੇ ਨੇ। ਇੱਕ ਤਾਂ ਹੋਸਟਲਾਂ ਦੀ ਬੇਹਾਲ ਹਾਲਤ ਹੈ ਤੇ ਦੂਜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਸਮੇਂ ਸਿਰ ਨਾ ਮਿਲਣਾ। ਉਹ ਕਹਿ ਰਹੇ ਨੇ ਕਿ ਬਿਹਾਰ ਵਿੱਚ ਜਿੱਥੇ ਉਹਨਾਂ ਦਾ ਦੌਰਾ ਕੀਤਾ ਉਹਨਾਂ ਨੇ, ਕਿ ਉੱਥੇ ਵਿਦਿਆਰਥੀਆਂ ਦੀ ਜ਼ਿੰਦਗੀ ਹਾਲਤ ਬਹੁਤ ਹੀ ਖਰਾਬ ਨੇ। ਉਹਨਾਂ ਕੋਲ ਢੰਗ ਦੇ ਰਹਿਣ ਵਾਲੇ ਕਮਰੇ ਨਹੀਂ ਨੇ, ਪਾਣੀ ਗੰਦਾ ਹੈ, ਪਖਾਨੇ ਗੰਦਗੀ ਨਾਲ ਭਰੇ ਹੋਏ ਨੇ, ਕੋਈ ਖਾਣ ਪੀਣ ਦੀ ਢੰਗ ਦੀ ਸਹੂਲਤ ਨਹੀਂ ਹੈ ਅਤੇ ਪੜ੍ਹਾਈ ਲਈ ਲਾਇਬ੍ਰੇਰੀ ਜਾਂ ਇੰਟਰਨੈਟ ਵਰਗੀਆਂ ਬੁਨਿਆਦੀ ਚੀਜ਼ਾਂ ਵੀ ਮੌਜੂਦ ਨਹੀਂ। ਇਸ ਦੇ ਨਾਲ ਹੀ ਉਹ ਸਕਾਲਰਸ਼ਿਪਾਂ ਦੇ ਮਾਮਲੇ ਵਿੱਚ ਹੋ ਰਹੀਆਂ ਲਾਪਰਵਾਹੀ ਅਤੇ ਦੇਰੀ ਨੂੰ ਵੀ ਇੱਕ ਵੱਡੀ ਸਮੱਸਿਆ ਵਜੋਂ ਦਰਸਾ ਰਹੇ ਨੇ। ਉਹ ਕਹਿ ਰਹੇ ਨੇ ਕਿ ਸਰਕਾਰਾਂ ਦੀ ਲਾਪਰਵਾਹੀ ਕਾਰਨ ਲੱਖਾਂ ਵਿਦਿਆਰਥੀਆਂ ਨੂੰ ਯੋਗ ਹੋਣ ਦੇ ਬਾਵਜੂਦ ਵਿੱਤੀ ਮਦਦ ਨਹੀਂ ਮਿਲ ਰਹੀ, ਜਿਸ ਨਾਲ ਉਹ ਆਪਣੀ ਪੜ੍ਹਾਈ ਛੱਡਣ ਤੇ ਮਜਬੂਰ ਹੋ ਰਹੇ ਨੇ।